ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਚੱਲਦੇ ਆਂ ਬਾਹਰ, ਤੇ ਬਾਹਰ ਬੈਠੇ ਆ ਦਾਦਾ ਜੀ, ਤੇ ਅੱਜ ਉਹਨਾਂ ਦੀਆਂ ਗੱਲਾਂ ਸੁਣਾਉਣੇ ਆ ਤੁਹਾਨੂੰ, ਤੇ ਉਹਨਾਂ ਨਾਲ ਕਰਦੇ ਆ ਇੰਟਰਵਿਊ, ਤੇ ਦਿਖਾਉਣੇ ਆ ਤੁਹਾਨੂੰ ਫਿਰ ਕੀ ਕੀ ਗੱਲਾਂ ਕਰਦੇ ਆ ਉਹਨਾਂ ਨਾਲ। ਤੇ ਚਲੋ ਚੱਲਦੇ ਆਂਗੇ। ਤੇ ਬਾਹਰ ਧੁੱਪ ਵੀ ਅੱਜ ਵਧੀਆ ਨਿਕਲੀ ਪਈ ਆ। ਲੈ ਤੁਸੀਂ ਦੇਖ ਰਹੇ ਹੋ ਅੱਜ ਧੁੱਪ ਕਿੰਨੀ ਵਧੀਆ ਨਿਕਲੀ ਪਈ ਆ। ਐਂ ਜਿਵੇਂ ਕਹਿੰਦੇ ਹੁੰਦੇ ਆ ਵੀ ਕੜਾਕੇ ਵਾਲੀ ਠੰਡ ਕਹਿੰਦੇ ਹੁੰਦੇ ਆ ਨਾ, ਸੂਰਜ ਨਿਕਲਿਆ ਪਿਆ ਉਵੇਂ ਕੜਾਕੇ ਦਾ ਪੂਰਾ। ਆਹ ਦੇਖ ਸਕਦੇ ਹੋ, ਇੱਧਰ ਆਪਣੇ ਇੱਧਰ ਖੇਤ ਹੈਗਾ ਕਿਸੇ ਦਾ, ਤੇ ਇੱਧਰ ਪਈ ਆ ਨਿੰਮੋ। ਦੇਖੋ ਆਹ ਪਈ ਆ, ਸੁੱਤੀ ਪਈ ਆ। ਹੈਂ? ਰੋਟੀ ਉਹਨੇ ਖਾਣੀ ਆ। ਚੱਲ ਚੱਲ ਉਹਨੂੰ ਖਵਾ ਰੋਟੀ। ਤੇ ਅੱਜ ਸਾਡਾ, ਹੈਂ? ਪਾਈਂ, ਪਾਈਂ, ਰੋਟੀ ਦਾ ਪਾ ਦੇ ਤੂੰ। ਪਾਈਂ ਇਹਨੂੰ ਰੋਟੀ ਪਾ। ਖਾਂਦੀ ਨੀ ਰੋਟੀ, ਖਾਊਗੀ ਇਹ, ਭੁੱਖ ਲੱਗੀ ਹੋਣੀ ਇਹਨੂੰ। ਖਾਂਦੀ ਕਿਉਂ ਨਹੀਂ ਹੈਗੀ ਇਹ?
ਗੁੜ ਭਾਲਦੀ ਆ।
ਆ ਜਾ, ਆ ਜਾ, ਆ ਜਾ ਓਏ ਹੈਰੀ ਪੋਟਰ, ਭੱਜ ਕੇ, ਭੱਜ ਕੇ, ਭੱਜ ਕੇ ਆ ਜਾ। ਅਰੇ ਆਓ, ਆਓ, ਆ ਜਾ। ਭਲਾ ਮੈਨੂੰ ਹੀ ਵੱਢਣ ਲੱਗਾ, ਮੈਂ ਤਾਂ ਤੈਨੂੰ ਰੋਟੀ ਪਾਉਣਾ। ਆ ਜਾ, ਲੈ, ਆ ਜਾ, ਆ ਜਾ, ਖੇਡੀ ਜੇ ਜਾਣਾ, ਆ ਜਾ, ਭੱਜਾ ਲੰਘਿਆ, ਚੱਬ ਦੇ ਕਰਾਂ। ਉਹ ਭੱਜ ਲੈ ਦੇਖ। ਉਹ ਬੈਠੀ ਦੇਖੀਂ ਚੌੜ ਕਰੀ ਜਾਂਦੀ ਆ ਬਾਪੂ।
ਹੋਰ ਖੇਡਦੇ ਆ।
ਉਰੇ ਆ, ਉਰੇ ਆ, ਭੱਜ ਕੇ।
ਆਪਦੀ ਮਾਂ ਨਾਲ ਖੇਡਦੇ ਆ।
ਤੇ ਬਾਪੂ ਬਣ ਮੈਨੂੰ ਵੱਢਦੀ ਆ ਇਹ।
ਭੌਂਕਦੀ ਆ, ਐਂ ਚੌੜ ਕਰਦੀਆਂ ਨੇ ਮਾਵਾਂ ਧੀਆਂ।
ਵੱਢਦੀ ਆ ਇਹ ਮੈਨੂੰ। ਉਰੇ ਆ, ਇੱਧਰ ਆ ਜਾ, ਇੱਧਰ। ਸਾਡੇ ਘਰ ਦੀ ਰਾਖੀ ਰੱਖਿਆ ਕਰ ਚੰਗਾ। ਸਾਡੇ ਘਰ, ਤੈਨੂੰ ਨਹੀਂ ਕਿਹਾ ਮੈਂ। ਲੈ ਲੈ, ਆ ਜਾ, ਤੂੰ ਵੀ ਆ ਜਾ ਚੰਗਾ। ਲੈ ਲੈ, ਆਹ ਮੇਰੀ ਉਹ ਬਾਪੂ ਦੇਖੀਂ, ਉਹ ਖਾ ਗਈ।
ਦੰਦੀ ਵੱਢਦੀ ਆ।
ਦੰਦੀ ਵੱਢਦੀ ਆ ਇਹ।
ਚੌੜ ਤੇ ਵੱਢਦੀ ਆ।
ਦੇਖ, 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 ਅੱਧਾ ਦੇਖ, ਦੇਖ, ਮੈਂ ਤੈਨੂੰ ਕਰ ਜਾ, ਤੈਨੂੰ ਮੈਂ ਪਾਊਂ ਫਿਰ ਰੋਟੀ। ਵੱਢ ਲਾ, ਵੱਢ ਲਾ ਦੰਦੀ, ਇਹ ਹੱਥ ਨਾਲ ਹੀ ਪਕਾਉਣੀਆਂ ਨੇ। ਦੋਨੇ ਲੱਗ ਗਈਆਂ ਮਾਵਾਂ ਧੀਆਂ ਦੰਦੀ ਵੱਢਣ। ਹੈਂ? ਦੇਖੀਂ ਦੰਦੀ ਵੱਢਦੀ ਆ, ਦੰਦੀ ਵੱਢਦੀ ਆ, ਦੇਖੀਂ ਐ।
ਹਾਂ, ਚੌੜ ਕਰਦੀ ਆ।
ਹਾਂ, ਮੇਰੇ ਕੀ ਲੱਗਿਆ, ਲੈ ਹੱਥਾਂ ਦੇ ਹੱਥ ਚੱਟੀ ਜਾਂਦੀਆਂ ਮੇਰੇ। ਉਰੇ ਆ, ਲਿਬੜੀ ਜੀ ਨਹਾ ਲਿਆ ਕਰ, ਤੈਨੂੰ ਨਵ੍ਹਾਊਂਗਾ ਚੰਗਾ ਕੋਈ ਨਾ। ਮੋਟਰ ਛੱਡ ਕੇ ਚੰਗਾ।
ਮਾਰਦੀਆਂ ਪਾਲੇ।
ਇੱਧਰ ਦਰਵੇਸ਼ ਹੁੰਦੇ ਆ ਨਾ ਬਾਪੂ ਇੱਧਰ।
ਹਾਂ। ਖੁਰਕ ਕਰਦੀ ਤੇ ਉਹਨੇ।
ਹੈਂ?
ਖੁਰਕ ਕਰਦੀ ਤੇ ਉਹਨੇ।
ਸਿਆਣੀ, ਸਿਆਣੀ। ਨਿੰਮੋ, ਤੇਰਾ ਨਾਂ ਨਿੰਮੋ ਰੱਖਤਾ, ਠੀਕ ਆ? ਤੇਰੀ ਮੰਮੀ ਦਾ ਨਾਂ ਨਿੰਮੋ ਰੱਖਤਾ। ਇਹ ਚੂਚੀਏ, ਤੇਰੀ ਮੰਮੀ ਦਾ ਨਾਂ ਨਿੰਮੋ ਰੱਖਤਾ, ਤੇਰੀ ਮੰਮੀ ਦਾ ਨਾਂ ਨਿੰਮੋ। ਨਿੰਮੋ ਰੱਖਤਾ ਤੇਰੀ ਮੰਮੀ ਦਾ ਨਾਂ। ਨਿੰਮੋ ਰੱਖਤਾ। ਤੇਰਾ ਨਾਂ ਨਿੰਮੋ ਆ? ਹੈਂ?
ਗੋਡਿਆਂ
ਇਹ ਵਫਾਦਾਰ ਹੁੰਦਾ ਬਾਪੂ, ਹਨਾ?
ਕੁੱਤਾ, ਹਾਂ।
ਹਨਾ, ਕੁੱਤਾ ਵਫਾਦਾਰ ਹੁੰਦਾ ਹਮੇਸ਼ਾ। ਨਿੰਮੋ ਨੀ ਨਿੰਮੋ। ਆਹ ਕੀ ਖਾਈ ਜਾਂਦਾ ਸੀ ਬਾਪੂ?
ਮੂੰਗਫਲੀ ਦਾ ਟੱਕਰ ਸੀ।
ਮੂੰਗਫਲੀ?
ਹਾਂ।
ਲੋਹੜੀ ਤਾਂ ਲੰਘ ਗਈ ਹੁਣ, ਤੂੰ ਕਿਹੜੇ ਟਾਈਮ ਦੀ ਖਾਣਾ ਮੂੰਗਫਲੀ?
ਬਸ ਇੱਕ ਮੈਂ ਇੱਥੋਂ ਕਿਹੜਾ ਖਾਧੀ ਜਾਂਦੀ, ਉਹ ਖਾਣ ਨੂੰ ਜੀ ਕਰੇ ਉਹਦਾ ਖਾਧੀ ਜਾਂਦੀ।
ਨਹੀਂ, ਫਿਰ ਤੇਰੇ ਦੰਦ ਤਾਂ ਹੈ ਨਹੀਂ ਬਾਪੂ, ਤੂੰ ਮੂੰਗਫਲੀ ਕਿਵੇਂ ਆਗਾ ਤੇਰੇ? ਤੂੰ ਕਹਿੰਦਾ ਮੇਰੇ ਦੰਦ ਨਹੀਂ ਹੈਗੇ।
ਆ ਦੂਜੇ ਗਾਹਾਂ ਦੀਆਂ ਜਾੜਾਂ ਤਾਂ ਹੁੰਦੀਆਂ ਨੇ ਇੱਕ ਇੱਕ।
ਹੈਂ?
ਗਾਹਾਂ ਤਾਂ ਹੁੰਦੀਆਂ ਨੇ ਜਾੜਾਂ ਇੱਕ ਇੱਕ ਦੇ।
ਇੱਕ ਇੱਕ ਜਾੜ ਨਾਲ ਚੱਬੀ ਜਾਂਦੀ ਆ?
ਹੋਰ ਐਂ ਕਰਨਾ ਪੈਂਦਾ ਕੰਮ।
ਪਰ ਉਹਦਾ ਤੂੰ ਔਖਾ ਜਿਹਾ ਹੋ ਕੇ ਚੱਬਦਾ ਹੋਏਗਾ ਨਾ।
ਉਹਦਾ ਸਵਾਦ ਤਾਂ ਲੈਣਾ ਹੀ ਪੈਂਦਾ।
ਕੋਈ ਨਾ, ਤੇ ਦੰਦ ਲਵਾ ਦਾਂਗੇ, ਰੱਬ ਸੁੱਖ ਰੱਖੇ।
ਗਾਹਾਂ ਲਵਾਵਾਂਗੇ ਹੁਣ ਤਾਂ।
ਗਾਹਾਂ ਕਿੱਥੇ?
ਧਰਮ ਰਾਜ ਦਾ ਵੀ।
ਨਾ, ਐਂ ਨਾ ਕਹਿ ਯਾਰ।
ਕਿਉਂ?
ਨਾ।
ਹੋਰ?
ਹਜੇ ਬਹੁਤ ਵੱਡੀ ਉਮਰ ਆ ਤੇਰੀ।
ਉਮਰ ਦਾ ਤਾਂ ਕੀ ਪਤਾ।
ਹਜੇ ਤਾਂ ਤੂੰ ਸੁੱਖ ਦੇਖਣਾ ਗਾ।
ਕੀ ਪਤਾ ਸੁੱਖ।
ਲੈ, ਐਂ ਨਾ ਕਿਹਾ ਕਰ, ਤੂੰ ਤਾਂ ਦਿਲ ਤੋੜੀ ਜਾਂਦਾ ਮੇਰਾ ਵੀ। ਹੂੰ?
ਦਿਲ ਨਹੀਂ ਤੋੜਦਾ ਮੈਂ।
ਬਾਪੂ।
ਹਾਂ।
ਤੂੰ ਜਦੋਂ ਜਮਾਂ ਨਿੱਕਾ ਹੁੰਦਾ ਸੀ, ਛੋਟਾ ਜਿਹਾ ਹੁੰਦਾ।
ਹਾਂ।
ਹੈਂ?
ਹਾਂ।
ਜਮਾਂ ਛੋਟਾ ਜਿਹਾ ਹੁੰਦਾ ਸੀਗਾ।
ਹਾਂ।
ਕੀ ਕਰਦਾ ਹੁੰਦਾ, ਮੈਨੂੰ ਸਟਾਰਟਿੰਗ ਤੋਂ ਦੱਸ, ਜਦੋਂ ਛੋਟਾ ਸੀ ਜਮਾਂ, ਜਮਾਂ ਛੋਟਾ ਸੀਗਾ।
ਕਰਨਾ ਕੀ, ਹਥੌੜੀ ਲੈ ਕੇ ਮਾਰੀ ਜਾਂਦੇ, ਆਰਨ ਤੇ ਖੜਕਾ ਕਰੀ ਜਾਂਦੇ।
ਅੱਛਾ। ਤੇ ਪੜ੍ਹਾਈ ਕਿੰਨੇ ਸਾਲ ਦਾ ਲੱਗ ਗਿਆ ਸੀ ਪੜ੍ਹਾਈ ਕਰਨ?
ਪੜ੍ਹਾਈ ਤਾਂ ਵੱਡੇ ਸਾਰੇ ਨੂੰ ਲਾਉਂਦੇ ਨੇ ਉੱਥੇ।
ਹੈਂ?
ਉਦੋਂ ਵੱਡੇ ਸਾਰਿਆਂ ਨੂੰ ਲਾਉਂਦੇ ਹੁੰਦੇ, ਪੜ੍ਹਾਈ ਹੁੰਦੀ ਨਹੀਂ ਸੀ ਉਦੋਂ, ਡੇਰਿਆਂ 'ਚ ਹੁੰਦੀ ਸੀ।
ਅੱਛਾ।
ਥਾਈਆਂ 'ਚ ਜਾਂ ਡੇਰਿਆਂ 'ਚ, ਸਕੂਲ ਹੁੰਦੇ ਨਹੀਂ ਸੀ।
ਅੱਛਾ, ਸਕੂਲ ਹੁੰਦੇ ਨਹੀਂ ਸੀ ਉਦੋਂ?
ਨਾ।
ਤੇ ਡੇਰੇ ਜਾਂ ਥਾਈਆਂ ਹੁੰਦੀਆਂ ਸੀ?
ਹਾਂ, ਸਾਧ ਪੜ੍ਹਾਉਂਦਾ ਹੁੰਦਾ।
ਕੌਣ ਪੜ੍ਹਾਉਂਦਾ ਸੀ?
ਸਾਧ ਪੜ੍ਹਾਉਂਦੇ ਹੁੰਦੇ।
ਅੱਛਾ, ਸਾਧ ਪੜ੍ਹਾਉਂਦੇ ਸੀ ਪਹਿਲਾਂ?
ਹਾਂ।
ਅੱਛਾ।
ਜਿਹੜਾ ਕਿ ਡੇਰੇ ਦੇ ਵਿੱਚ ਉਹ ਹੁੰਦਾ ਸਾਧ, ਉਹੀ ਪੜ੍ਹਾਉਂਦਾ ਹੁੰਦਾ।
ਹਾਂ, ਹਾਂ।
ਥੱਲੇ ਅੱਖਰ ਪਾਉਣ ਸਿਖਾਉਂਦਾ ਹੁੰਦਾ, ਊੜਾ ਆੜਾ ਪੈਂਤੀ।
ਅੱਛਾ, ਅੱਛਾ, ਥੱਲੇ ਹੈ?
ਹਾਂ।
ਧਰਤੀ ਤੇ?
ਹਾਂ।
ਅੱਛਾ, ਤੇ ਜਿਵੇਂ ਹੁਣ ਆਹ ਹੁਣ ਅਸੀਂ ਵੀ ਪੜ੍ਹੇ ਆਂ ਸਕੂਲਾਂ ਦੇ ਵਿੱਚ, ਜਿਵੇਂ ਉਹ ਬਣੇ ਹੁੰਦੇ ਸੀ ਬਲੈਕ ਬੋਰਡ ਜੇ, ਸਾਨੂੰ ਤਾਂ ਉਵੇਂ ਪੜ੍ਹਾਇਆ ਸੀ ਕਿ ਉਹ ਹੁੰਦੇ ਨਹੀਂ ਸੀ
ਉਦੋਂ? ਹੁਣ ਤਾਂ ਕੁਛ ਨਹੀਂ ਹੁੰਦਾ ਸੀ।
ਅੱਛਾ, ਥੱਲੇ ਧਰਤੀ ਤੇ ਪੜ੍ਹਾਉਂਦੇ ਨੇ।
ਹਾਂ, ਧਰਤੀ ਤੇ ਲਿਖਾਉਂਦੇ ਪੈਂਤੀ।
ਤੇ ਫਿਰ ਤੇਰੇ ਨਾਲ ਕਿਹੜੇ ਕਿਹੜੇ ਜਾਂਦੇ ਨੇ ਤੇਰੇ ਪੜ੍ਹਨ ਵਾਲੇ?
ਨਾਲ ਬਹੁਤ ਹੁੰਦੇ ਤੇ।
ਅੱਛਾ।
ਤੇ ਇੱਧਰੋਂ ਮੈਂ ਇਕੱਲੇ ਹੀ ਸੀਗਾ।
ਤੇ ਤੁਸੀਂ ਮੁੰਡੇ ਕੁੜੀਆਂ ਕਿੰਨੇ ਜਾਣੇ ਹੁੰਦੇ ਸੀ ਕਲਾਸ 'ਚ?
ਕੁੜੀਆਂ ਤਾਂ ਹੁਣ ਉਦੋਂ ਕਹਿੰਦੇ ਹੁੰਦੇ ਵੀ ਬਾਹਰ ਨਾ ਕੱਢੋ।
ਅੱਛਾ, ਕਿ ਕੁੜੀਆਂ ਪੜ੍ਹਦੀਆਂ ਨਹੀਂ ਸੀ ਉਦੋਂ?
ਨਾ, ਕੁੜੀਆਂ ਨਹੀਂ ਪੜ੍ਹਦੇ।
ਕਿਉਂ?
ਕੁੜੀ ਨੂੰ ਤਾਂ ਕੋਈ ਲਾਉਂਦਾ ਨਹੀਂ ਸਕੂਲ ਦੇ ਵਿੱਚ, ਡੇਰੇ ਦੇ ਵਿੱਚ।
ਅੱਛਾ, ਲਾਉਂਦਾ ਨਹੀਂ ਸਕੂਲ ਉਦੋਂ, ਹੈਂ, ਕੁੜੀਆਂ ਨੂੰ?
ਹਾਂ।
ਕਿਉਂ, ਪੜ੍ਹਾਈ ਕਾਹਤੋਂ ਨਹੀਂ ਕਰਾਉਂਦੇ ਸੀ?
ਕਹਿੰਦੇ ਘਰ ਦਾ ਕੰਮ ਕਰਨਗੀਆਂ ਇਹ, ਘਰ ਦਾ ਕੰਮ ਕਰਨ।
ਅੱਛਾ। ਤੇ ਫਿਰ ਉਹ ਫਿਰ ਘਰ ਦਾ ਕੰਮ ਕਰਦੇ ਆ।
ਹਾਂ।
ਅੱਛਾ, ਅੱਛਾ।
ਜਿਵੇਂ ਹੁਣ ਸੂਟ ਪਾਈ ਫਿਰਦੀਆਂ ਨੇ ਵਧੀਆ ਵਧੀਆ।
ਹਾਂ, ਹਾਂ।
ਉਦੋਂ ਨਹੀਂ ਸੀ।
ਕਿਉਂ, ਉਦੋਂ ਸੂਟ ਪਾਉਂਦੇ ਨਹੀਂ ਸੀ?
ਉਦੋਂ ਟਾਕਿਆਂ ਵਾਲੇ ਕੱਪੜੇ ਤਾਂ ਹੁੰਦੇ ਆ।
ਅੱਛਾ, ਟਾਕਿਆਂ ਵਾਲੇ ਹੁੰਦੇ ਸੀ।
ਕੁੜੀਆਂ ਦੇ। ਉਹਨਾਂ ਨੇ ਬਾਹਰ ਹੀ ਨਿਕਲਣਾ ਹੁੰਦਾ ਸੀ, ਘਰੇ ਘਰੇ
ਉਦੋਂ ਤਾਂ ਫਿਰ ਪੈਸਾ ਨਹੀਂ ਸੀ ਨਾ, ਤਾਂ ਨਹੀਂ ਪਾਉਂਦੇ ਸੀ ਉਹ।
ਹਾਂ, ਘਰੇ ਘਰੇ ਰਹਿਣਾ ਹੁੰਦਾ ਸੀ।
ਉਦੋਂ ਤਾਂ ਮੈਨੂੰ ਲੱਗਦਾ ਉਹ ਹੁੰਦੀਆਂ ਹੋਣਗੀਆਂ ਦਸੀਆਂ ਪੰਜੀਆਂ ਜਿਹੀਆਂ।
ਆਨੇ ਦੁਆਨੀਆਂ।
ਆਨੇ ਦੁਆਨੇ ਉਹੀ ਦਸੀਆਂ ਪੰਜੀਆਂ, ਉਹ ਇੱਕੀ ਦੁੱਕੀ ਜੀ ਕਹਿੰਦੇ ਹੁੰਦੇ ਆ ਜਿਹਨੂੰ, ਹਨਾ?
ਨਾ।
ਹੋਰ?
ਦੋ ਪੈਸੇ ਹੁੰਦੇ, ਜਾਂ ਆਨਾ ਹੁੰਦਾ, ਹਾਂ। ਜਾਂ ਦੁਆਨੀ ਹੁੰਦੀ, ਹਾਂ। ਜਾਂ ਚੁਆਨੀ ਹੁੰਦੀ।
ਅੱਛਾ।
ਜਾਂ ਛਿਆਨੀ ਹੁੰਦੀ ਆ, ਰੁਪਈਆ ਹੁੰਦਾ।
ਹਾਂ, ਹਾਂ।
ਇਹ ਕੁਛ ਹੁੰਦਾ।
ਅੱਛਾ।
ਹਾਂ।
ਪੜ੍ਹਨ ਕਿਹੜੇ ਪਿੰਡ ਜਾਂਦਾ ਹੁੰਦਾ ਬਾਪੂ?
ਇੱਥੇ ਹੀ ਪੜ੍ਹਿਆ ਮੈਂ।
ਕਿੱਥੇ?
ਇੱਥੇ, ਫਿਰ ਉਦੋਂ ਬਾਅਦ ਆਪਣੇ ਪਿੰਡ ਵਾਲੇ ਚ, ਪਿੰਡ ਵਾਲੇ ਡੇਰੇ ਚ।
ਇੱਥੇ ਕਿੱਥੇ? ਆਹ ਪਿੰਡ ਵਾਲੇ ਚ? ਪਿੰਡ ਡੇਰਾ ਕਿਹੜਾ, ਜਿਹੜਾ ਉਹ ਉਹਨਾਂ ਦਾ ਡੇਰਾ ਉਹ?
ਆਹ ਗੁਰਦੁਆਰਾ ਜਿਹੜਾ ਇੱਥੇ।
ਤੇ ਗੁਰਦੁਆਰਾ ਉੱਥੇ ਡੇਰਾ ਹੁੰਦਾ ਸੀ ਪਹਿਲਾਂ?
ਹਾਂ, ਡੇਰਾ ਹੁੰਦਾ ਸੀ।
ਅੱਛਾ, ਗੁਰਦੁਆਰਾ ਬਾਅਦ ਚ ਬਣਿਆ ਇਹ?
ਬਾਅਦ ਚ ਬਣਿਆ। ਬਾਬੇ ਦੀਪ ਸਿੰਘ ਨੇ, ਪਤਾ ਨਹੀਂ ਹੋਣੇ, ਰਣਜੀਤ ਸਿੰਘ ਨੇ ਉਦੋਂ ਐਲਾਨ ਕੀਤਾ ਸੀ ਵੀ ਗੁਰਦੁਆਰੇ ਬਣ ਜਾਣ।
ਅੱਛਾ।
ਉਦੋਂ ਫਿਰ ਗੁਰਦੁਆਰੇ ਬਣਾ ਤੇ ਸੀ, ਨਿਸ਼ਾਨ ਸਾਹਿਬ ਚੜ੍ਹਾ ਤੇ ਸੀ ਉਦੋਂ।
ਅੱਛਾ।
ਸਿੱਖ ਰਹਿਣ ਲੱਗ ਗਏ ਜਦੋਂ।
ਮੈਨੂੰ ਦੱਸਦਾ ਵੀ ਸੀ, ਕਹਿੰਦਾ ਮੈਂ ਨੌਕਰੀ ਲੱਗ ਗਿਆ ਸੀ ਨਾ।
ਹਾਂ।
ਅੱਜ ਨੂੰ ਤਾਂ ਕੁਛ ਦੀ ਕੁਛ ਹੁੰਦਾ, ਅੱਜ ਨੂੰ ਆਪਾਂ ਨੂੰ ਕਾਹੇ ਦੀ ਉਹ ਤੋਟ ਹੀ ਨਹੀਂ ਹੋਣੀ ਕਿਸੇ ਚੀਜ਼ ਦੀ, ਜੇ ਤੂੰ ਨਾ ਆਉਂਦਾ।
ਬੁੜੀਆਂ ਨਹੀਂ ਕੁਛ ਕਰਨ ਦਿੰਦੀਆਂ ਹੁੰਦੀਆਂ, ਚਲੋ।
ਹੈਂ?
ਬੁੜੀਆਂ ਨਹੀਂ ਕੁਛ ਕਰਨ ਦਿੰਦੀਆਂ ਹੁੰਦੀਆਂ।
ਕਿਉਂ?
ਹੋਰ ਕਹਿੰਦੇ ਇੱਕ ਵਿਆਹ ਕਰਾਂਗੇ, ਮੈਨੂੰ ਆਪਣਾ ਇੱਕ ਭਰਤੀ ਹੋਏ ਨੂੰ ਕਢਾ ਤਾ ਸੀ।
ਅੱਛਾ।
ਹਾਂ।
ਉਦੋਂ ਨੌਕਰੀ ਨੂੰ ਕੁਛ ਸਮਝਦੇ ਨਹੀਂ ਸੀ ਨਾ।
ਨੌਕਰੀ ਸਮਝਦੇ ਨਹੀਂ ਸੀ ਉਦੋਂ। ਉਦੋਂ ਘਰ ਦਾ ਕੰਮ ਹੀ, ਅਨਪੜ੍ਹ ਤੱਕ, ਪੜ੍ਹੇ ਦੀ ਅਨਪੜ੍ਹ ਦੀ ਕੋਈ ਉਹ ਸੀ ਪੋਸਟ।
ਅੱਛਾ, ਪੜ੍ਹਿਆ ਲਿਖਿਆ ਵੀ ਅਨਪੜ੍ਹ ਦੇ ਬਰਾਬਰ ਸੀ।
ਬਰਾਬਰ ਸੀ, ਹਾਂ। ਉਦੋਂ ਅਨਪੜ੍ਹਾਂ ਨੂੰ ਵੀ ਉਹੀ ਭਰਤੀ ਹੁੰਦੀ ਸੀ ਤੇ ਪੜ੍ਹੇ ਲਿਖਿਆਂ ਨੂੰ ਵੀ ਉਹੀ ਭਰਤੀ ਹੁੰਦੀ ਸੀ। ਉਦੋਂ ਕੱਦ
ਤੇ ਤੇਰਾ ਵਿਆਹ ਮਤਲਬ ਕਿੰਨੇ ਸਾਲਾਂ ਦਾ ਸੀ ਜਦੋਂ ਤੇਰਾ ਵਿਆਹ ਕਰਤਾ ਸੀ ਬਾਪੂ?
18 ਸਾਲਾਂ ਦਾ।
ਹੈਂ?
18 ਸਾਲਾਂ ਦਾ।
ਜਦੋਂ ਤੇਰਾ ਵਿਆਹ ਕੀਤਾ ਸੀ, 18 ਸਾਲਾਂ ਦਾ ਸੀ?
ਹਾਂ। ਅੱਛਾ। 12 ਸਾਲ ਮੈਂ ਮੰਗਿਆ ਰਿਹਾ।
12 ਸਾਲ ਮੰਗਿਆ ਰਿਹਾ?
ਹਾਂ।
ਇੰਨਾ ਟਾਈਮ?
ਉਹ ਛੋਟੇ ਹੁੰਦੇ ਤੇ ਹੀ ਮੇਰਾ ਪ੍ਰਾਇਮਰੀ ਦੇ ਵਿੱਚ ਉਹ ਸਕੂਲ ਬਣੇ ਬਣੇ ਤੇ, ਤੇ ਉੱਥੋਂ ਲਿਆ ਕੇ ਦੂਜੀ ਚ ਸੀ, ਪਤਾ ਨਹੀਂ ਮੈਂ ਤੀਜੀ ਚ, ਲਿਆ ਕੇ ਉਹ ਆਪਣਾ ਰੁਪਈਆ ਫੜਾ ਕੇ।
ਅੱਛਾ। ਕੰਮ ਕਿੰਨੇ ਸਾਲ ਦਾ ਲੱਗ ਗਿਆ ਸੀ ਤੂੰ ਕਰਨ?
ਕੰਮ ਤਾਂ 20 ਕੁ ਸਾਲਾਂ ਦਾ ਹੀ ਲੱਗ ਗਿਆ ਸੀ ਮੈਂ ਕਰਨ।
20 ਸਾਲਾਂ ਦਾ?
ਹਾਂ।
ਉਦੋਂ ਕਿਹੜਾ ਕੰਮ ਕਰਦਾ ਹੁੰਦਾ?
ਉਦੋਂ ਕੱਚੀਆਂ ਇੱਟਾਂ ਹੁੰਦੀਆਂ।
ਅੱਛਾ।
ਕੱਚੇ ਘਰ ਬੋਲੇ ਹੁੰਦੇ। ਅੱਛਾ। ਉਹ ਜਿਹਾ ਕੰਮ ਕਰਨ ਲੱਗ ਗਿਆ ਸੀ। ਜਾਂ ਹਲ ਬਣਾਉਣੇ ਹੁੰਦੇ।
ਚੌਲ ਲਾਉਣੀ, ਹਲ ਮੁੰਨਾ ਬਣਾਉਣਾ, ਉਹ ਕੰਮ ਕਰਨਾ ਜਾਂ ਪੰਜਾਲੀ ਬਣਾਉਣੀ, ਖੁਰਪਾ, ਦਾਤੀ, ਇਹੋ ਜਿਹਾ ਕੰਮ ਘਰੇ ਤੀ, ਇਹੋ ਜਿਹਾ ਹੋਇਆ ਸਾਰਾ ਕੰਮ ਕਰਨ ਲੱਗ ਗਿਆ।
ਹਾਂਜੀ, ਕਿਵੇਂ ਲੱਗਿਆ ਤੁਹਾਨੂੰ ਸਾਡਾ ਬਲੌਗ? ਕਮੈਂਟ ਕਰਕੇ ਜਰੂਰ ਦੱਸਿਓ ਬਈ। ਤੇ ਬਾਕੀ ਤੁਸੀਂ ਬਹੁਤ ਸਾਰਾ ਪਿਆਰ ਦਿੰਦੇ ਹੋ, ਧੰਨਵਾਦ ਬਹੁਤ ਬਹੁਤ ਤੁਹਾਡਾ।